ਸਾਰਿਆਂ ਦੇ ਵਿੱਚ ਘਿਓ ਛਪਿਆ ਹੋਇਆ। ਜਿਵੇਂ ਮਹਾਰਾਜ ਕਹਿੰਦੇ ਸਾਰੇ ਬਨਸਪਤੀ ਵਿੱਚ ਜਿਵੇਂ ਬਸੰਤਰ ਹੈਗੀ ਅੱਗ ਹੈ, ਜਿਵੇਂ ਸਾਰੇ ਦੁੱਧ ਵਿੱਚ ਘਿਓ ਹੁੰਦਾ ਹੈ, ਉਸੇ ਤਰ੍ਹਾਂ ਹੀ ਊਚ ਨੀਚ ਮੈਂ ਜੋਤ ਸਮਾਣੀ, ਸਾਰਿਆਂ ਦੇ ਵਿੱਚ ਉੱਚਿਆਂ ਨੀਵਿਆਂ ਦੇ ਵਿੱਚ ਪ੍ਰਭੂ ਪਰਮਾਤਮਾ ਦੀ ਜੋਤ ਸਮਾਈ ਹੋਈ ਹੈ। ਘਟ ਘਟ ਮਾਧੋ ਜੀਆ, ਕਣ ਕਣ ਵਿੱਚ ਵਸਦਾ ਉਹ ਪ੍ਰਭੂ ਪਰਮਾਤਮਾ ਹਰੇਕ ਜੀਵ ਦੇ ਅੰਦਰ। ਸੰਤੋ ਘਟ ਘਟ ਰਿਹਾ ਸਮਾਇਓ, ਹੇ ਸੰਗਤ ਜੀ, ਕਣ ਕਣ ਵਿੱਚ ਸਮਾਇਆ ਹੋਇਆ ਪ੍ਰਭੂ ਪਰਮਾਤਮਾ। ਪੂਰਨ ਪੂਰ ਰਹਿਓ ਸਰਬ ਮਹਿ, ਪੂਰਾ ਪੂਰਾ, ਕਿਸੇ 'ਚ ਘੱਟ ਵੱਧ ਨਹੀਂ, ਸਾਰਿਆਂ ਦੇ ਵਿੱਚ ਪੂਰਾ ਪੂਰਾ ਸਮਾਇਆ ਹੋਇਆ। ਜਲ ਥਲ ਰਮਈਆ ਆਇਓ, ਜਲ ਦੇ ਵਿੱਚ, ਥਲ ਦੇ ਵਿੱਚ, ਅਸਮਾਨ ਦੇ ਵਿੱਚ, ਸੂਰਜ ਚੰਦ ਤਾਰਿਆਂ ਦੇ ਵਿੱਚ, ਸਾਰਿਆਂ ਦੇ ਵਿੱਚ ਸਮਾਇਆ ਹੋਇਆ ਹੈ। ਰਹਾਉ। ਗੁਣ ਨਿਧਾਨ ਜਸ ਗਾਵੇ ਸਤਿਗੁਰ ਭਰਮ ਚੁਕਾਇਓ। ਗੁਣ ਨਿਧਾਨ ਨਾਨਕ ਜਸ ਗਾਵੇ ਸਤਿਗੁਰ ਭਰਮ ਚੁਕਾਇਓ। ਉਸ ਗੁਣਾਂ ਦੇ ਖਜ਼ਾਨੇ ਪ੍ਰਭੂ ਪਰਮਾਤਮਾ ਦਾ ਜਸ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਅਸੀਂ ਗਾਉਂਦੇ ਹਾਂ ਤੇ ਤੁਸੀਂ ਵੀ ਗਾਓ ਭਾਈ, ਜਿਹੜਾ ਸਾਡੇ ਸਾਰੇ ਭਰਮ ਭੁਲੇਖੇ ਦੂਰ ਕਰ ਦਿੰਦਾ ਹੈ। ਆਖਰੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ ਸਰਬ ਨਿਵਾਸੀ ਸਦਾ ਅਲੇਪਾ ਸਭ ਮਹਿ ਰਿਹਾ ਸਮਾਇਓ। ਸਾਰਿਆਂ ਦੇ ਵਿੱਚ ਹੀ ਨਿਵਾਸ ਕਰੀ ਬੈਠਾ ਪ੍ਰਭੂ ਪਰਮਾਤਮਾ ਤੇ ਸਾਰਿਆਂ ਤੋਂ ਨਿਰਲੇਪ ਵੀ ਹੈ, ਵੱਖਰਾ ਵੀ ਹੈ ਤੇ ਸਾਰੀ ਕੁਦਰਤ ਦੇ ਵਿੱਚ ਸਮਾਇਆ ਹੋਇਆ ਵੀ ਹੈ। ਦੇਖੋ ਉਹਦੇ ਰੰਗ, ਕੁਦਰਤ ਦੀ ਖੇਡ, ਅਕਾਲ ਪੁਰਖ ਵਾਹਿਗੁਰੂ ਸਾਰੇ ਸੰਸਾਰ ਵਿੱਚ ਸਮਾਇਆ ਹੋਇਆ ਵੀ ਹੈ। ਮਹਾਰਾਜ ਕਣ ਕਣ ਵਿੱਚ ਕਹਿੰਦੇ ਵਸਦਾ, ਗੁਰੂ ਜੀ ਕਹਿੰਦੇ, ਤੇ ਸਾਰਿਆਂ ਤੋਂ ਵੱਖਰਾ ਵੀ ਆ। ਅਲੇਪਾ ਦਾ ਮਤਲਬ ਲਿਪਟਿਆ ਵੀ ਹੈ ਨਹੀਂ ਕੋਈ ਪੂਰੀ ਤਰ੍ਹਾਂ, ਵੱਖਰਾ ਵੀ ਆ। ਉਹ ਰੰਗ ਉਹਦੇ ਪ੍ਰਭੂ ਪਰਮਾਤਮਾ ਦੇ। ਸੋ ਜਿਹੜਾ ਆਪਾਂ ਨਾ ਗੁਰੂ ਸਾਹਿਬ ਦੀ ਕਿਰਪਾ ਸਦਕਾ ਲੜੀਵਾਰ ਕਰਦੇ ਹਾਂ ਸ਼ਬਦ, ਉਹਦੇ ਵਿੱਚ ਮਹਾਰਾਜ ਦੱਸਦੇ ਨੇ ਨਾਨਕ ਸਤਿਗੁਰ ਭੇਟੀਏ ਪੂਰੀ ਹੋਵੇ ਜੁਗਤ। ਮਹਾਰਾਜ ਕਹਿੰਦੇ ਹੇ ਨਾਨਕ, ਜੇ ਸਤਿਗੁਰੂ ਮਿਲ ਪਏ ਤਾਂ ਜਿਉਣ ਦੀ ਠੀਕ ਜਾਂਚ ਆ ਜਾਂਦੀ ਹੈ। ਤੇ ਕਰਨਾ ਕੀ ਆ ਆਪਾਂ? ਹਸੰਦਿਆਂ ਖਿਲੰਦਿਆਂ ਪਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਇਸ ਤਰ੍ਹਾਂ ਹੱਸਦਿਆਂ ਖੇਡਦਿਆਂ ਖਾਂਦਿਆਂ ਪਹਿਨਦਿਆਂ, ਭਾਵ ਦੁਨੀਆ ਦੇ ਸਾਰੇ ਕੰਮਕਾਰ ਕਰਦਿਆਂ ਕਾਮਦਾਇਕ ਵਿਕਾਰਾਂ ਤੋਂ ਬਚੇ ਰਹੀਦਾ ਹੈ। ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ ਤੇ ਸਾਰੇ ਵਿਕਾਰਾਂ ਤੋਂ ਬਚੇ ਰਹਿਣਾ। ਬਚਿਆ ਕਿਵੇਂ ਰਹਿੰਦਾ? ਵੀ ਜਦੋਂ ਆਪਾਂ ਖਾਂਦੇ ਪੀਂਦੇ ਉੱਠਦੇ ਬਹਿੰਦੇ ਸੌਂਦੇ ਪੈਂਦੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖਾਂਗੇ ਭਾਈ। ਪੌੜੀ ਵਾਲੇ ਸ਼ਬਦ 'ਚ ਮਹਾਰਾਜ ਕਹਿੰਦੇ ਨੇ ਸੋ ਸਤਿਗੁਰ ਧੰਨ ਧੰਨ ਜਿਨ ਭਰਮ ਗੜ ਤੋੜਿਆ। ਮਹਾਰਾਜ ਕਹਿੰਦੇ ਧੰਨ ਹੈ ਉਹ ਸਤਿਗੁਰੂ ਜਿਸ ਨੇ ਸਾਡਾ ਭਰਮ ਦਾ ਕਿਲ੍ਹਾ ਤੋੜ ਦਿੱਤਾ। ਗੁਰੂ ਨੇ ਕਿਰਪਾ ਕੀਤੀ, ਨਾਮ ਬਾਣੀ ਨਾਲ ਮਨ ਜੁੜ ਗਿਆ ਤੇ ਵਹਿਮ ਭਰਮ ਦੂਰ ਹੋ ਗਏ। ਇਹ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਦਾ ਇੱਕ ਗੜ੍ਹ ਬਣਿਆ ਹੋਇਆ ਸੀ ਨਾ ਹਿਰਦੇ ਘਰ ਵਿੱਚ, ਉਹ ਗੁਰੂ ਦਾ ਗਿਆਨ ਆ ਗਿਆ ਤੇ ਉਹ ਕਿਲ੍ਹਾ ਟੁੱਟ ਗਿਆ। ਅੱਗੇ ਮਹਾਰਾਜ ਕਹਿੰਦੇ ਨੇ, ਸੋ ਸਤਿਗੁਰ ਵਾਹ ਵਾਹ ਜਿਨ ਹਰ ਸਿਉ ਜੋੜਿਆ। ਅਚਰਜ ਵਡਿਆਈ ਵਾਲਾ ਹੈ ਉਹ ਗੁਰੂ ਜਿਸ ਨੇ ਸਾਨੂੰ ਰੱਬ ਨਾਲ ਜੋੜ ਦਿੱਤਾ ਹੈ। ਨਾਮ ਨਿਧਾਨ ਖਟ ਗੁਰ ਦੇ ਦਾਰੂ। ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂ। ਗੁਰੂ ਅਮੁੱਕ ਨਾਮ ਖਜ਼ਾਨਾ ਰੂਪ ਦਵਾਈ ਦਿੰਦਾ ਹੈ, ਵੀ ਜਿਹੜਾ ਮੁੱਕਣ ਵਾਲਾ ਨਹੀਂ ਹੈ, ਜਿਹੜਾ ਮੁੱਕਣ ਵਾਲਾ ਖਜ਼ਾਨਾ ਨਹੀਂ ਹੈ, ਉਹ ਨਾਮ ਰੂਪ ਦਵਾਈ ਸਾਨੂੰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਨਾਲ, ਨਾਮ ਦੀ ਦਵਾਈ ਗੁਰੂ ਦਿੰਦਾ ਹੈ। ਗੁਰੂ ਜੋੜਦਾ ਸਾਨੂੰ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਅਗਲੇ ਬੰਦ 'ਚ ਕਹਿੰਦੇ ਨੇ ਮਹਾਰਾਜ, ਮਹਾਰੋਗ ਵਿਕਰਾਲ ਤਿਨੇ ਬਿਦਾਰੂਓ। ਪਹਿਲਾਂ ਵਾਲੇ ਸ਼ਬਦ 'ਚ ਦੱਸਦਾ ਮਹਾਰਾਜ, ਨਾਮ ਨਿਧਾਨ ਅਖੁੱਟ ਗੁਰ ਦੇ ਦਾਰੂਓ। ਗੁਰੂ ਅਮੁੱਕ ਨਾਮ ਖਜ਼ਾਨਾ ਰੂਪ ਦਵਾਈ ਦਿੰਦਾ ਹੈ ਤੇ ਮਹਾਰੋਗ ਵਿਕਰਾਲ ਤਿਨੇ ਬਿਦਾਰੂਓ। ਤੇ ਇੰਜ ਸਾਡਾ ਵੱਡਾ ਭਿਆਨਕ ਰੋਗ ਨਾਸ ਕਰ ਦਿੰਦਾ ਹੈ। ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿਸ਼ਿਆਂ ਵਿਕਾਰਾਂ ਵਾਲਾ। ਪਾਇਆ ਨਾਮ ਨਿਧਾਨ ਬਹੁਤ ਖਜ਼ਾਨਿਆ। ਜਿਸ ਮਨੁੱਖ ਨੇ ਗੁਰੂ ਪਾਸੋਂ ਪ੍ਰਭੂ ਨਾਮ ਰੂਪ ਵੱਡਾ ਖਜ਼ਾਨਾ ਹਾਸਲ ਕੀਤਾ ਹੈ, ਜਿਸ ਮਨੁੱਖ ਨੇ ਗੁਰੂ ਪਾਸੋਂ ਪ੍ਰਭੂ ਨਾਮ ਰੂਪ ਵੱਡਾ ਖਜ਼ਾਨਾ ਹਾਸਲ ਕੀਤਾ ਹੈ, ਫਿਰ ਜੇਤਾ ਜਨਮ ਅਪਾਰ ਆਪ ਪਛਾਣਿਆ। ਉਸਨੇ ਆਪਣੇ ਆਪ ਨੂੰ ਪਛਾਣ ਲਿਆ ਹੈ ਤੇ ਮਨੁੱਖਾ ਜਨਮ ਦੀ ਅਪਾਰ ਬਾਜੀ ਜਿੱਤ ਲਈ ਹੈ। ਮਹਿਮਾ ਕਹੀ ਨ ਜਾਏ ਗੁਰ ਸਮਰੱਥ ਦੇਵ। ਸੱਤਿਆ ਵਾਲੇ ਗੁਰਦੇਵ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ।
ਜਿਹੜਾ ਆਪ ਸੱਚਾ ਹੈ ਤੇ ਸੱਚੇ ਨਾਲ ਜੋੜਦਾ ਹੈ ਤੇ ਸਾਨੂੰ ਵੀ ਝੂਠਿਆਂ ਨੂੰ ਸੱਚੇ ਕਰ ਦਿੰਦਾ ਹੈ ਕਿਰਪਾ ਕਰਕੇ। ਮਹਿਮਾ ਕਹੀ ਨਾ ਜਾਏ ਗੁਰ ਸਮਰੱਥ ਦੇਵ। ਸੱਤਿਆ ਵਾਲੇ ਗੁਰਦੇਵ ਦੀ ਵਡਿਆਈ ਬਿਆਨ ਨਹੀਂ ਕੀਤੀ ਜਾ ਸਕਦੀ। ਗੁਰ ਪਾਰ ਬ੍ਰਹਮ ਪਰਮੇਸ਼ਰ ਅਪਰੰਪਰ ਅਲਖ ਅਭੇਵ। ਸਤਿਗੁਰੂ ਉਸ ਪਰਮੇਸ਼ਰ ਪਾਰ ਬ੍ਰਹਮ ਦਾ ਰੂਪ ਹੈ ਜੋ ਬੇਅੰਤ ਹੈ, ਅਲਖ ਹੈ ਤੇ ਅਭੇਵ ਹੈ। ਸ਼ਲੋਕ ਮਹੱਲਾ ਪੰਜਵਾਂ। ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ। ਪ੍ਰਭੂ ਦੀ ਭਗਤੀ ਦਾ ਉਦਮ ਕਰਦਿਆਂ ਆਤਮਿਕ ਜੀਵਨ ਮਿਲਦਾ ਹੈ। ਇਹ ਨਾਮ ਦੀ ਕਮਾਈ ਕੀਤਿਆਂ ਸੁੱਖ ਮਾਣੀਦਾ ਹੈ। ਧਿਆਏਂਦਿਆਂ ਧਿਆਏਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਹੇ ਨਾਨਕ, ਨਾਮ ਸਿਮਰਿਆਂ ਪ੍ਰਮਾਤਮਾ ਨੂੰ ਮਿਲ ਪਈਦਾ ਹੈ ਤੇ ਚਿੰਤਾ ਮਿਟ ਜਾਂਦੀ ਹੈ। ਮਹਾਰਾਜ ਕਹਿੰਦੇ। ਮਹੱਲਾ ਪੰਜਵਾਂ। ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਪਵਿੱਤਰ ਸਤ ਸੰਗ ਕਰ, ਗੋਬਿੰਦ ਦਾ ਸਿਮਰਨ ਕਰ ਤੇ ਭਲੀਆਂ ਸੋਚਾਂ ਸੋਚ। ਕੀ ਕਿਹਾ ਮਹਾਰਾਜ ਨੇ ਇੱਥੇ? ਵੀ ਪਵਿੱਤਰ ਸਤ ਸੰਗਤ ਕਰਨੀ ਹੈ, ਗੁਰੂ ਦੀ ਸੱਚੀ ਸੰਗਤ ਕਰਨੀ ਹੈ। ਐਵੇਂ ਨਹੀਂ ਵੀ ਆਹ ਵੀ ਸੰਗਤ ਹੁੰਦੀ ਹੈ ਤੇ ਉਹ ਵੀ ਸਤ ਸੰਗਤ ਤੇ ਗਏ ਸੀ ਤੇ ਇੱਧਰਲੇ ਵੀ ਸਤ ਸੰਗਤ ਤੇ ਗਏ ਸੀ। ਨਹੀਂ, ਇੱਕੋ ਇੱਕ ਸੱਚੀ ਸੰਗਤ ਹੈ ਜਿੱਥੇ ਇੱਕੋ ਨਾਮ ਦੀ ਗੱਲ ਹੁੰਦੀ ਹੈ, ਪ੍ਰਭੂ ਪਰਮਾਤਮਾ ਦੇ ਨਾਮ ਦੀ ਗੱਲ ਹੁੰਦੀ ਹੈ। ਸਤ ਸੰਗਤ ਐਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਮਹਾਰਾਜ ਕਹਿੰਦੇ ਵੀ ਜਿੱਥੇ ਭਾਈ ਇੱਕੋ ਪ੍ਰਭੂ ਪਰਮਾਤਮਾ ਦੇ ਨਾਮ ਦੀ ਗੱਲ ਹੁੰਦੀ ਆ, ਗੁਰੂ ਦੀ ਗੱਲ ਹੁੰਦੀ ਹੈ, ਉਹੀ ਸੱਚੀ ਸੰਗਤ ਆ। ਇਹ ਮਹਾਰਾਜ ਕਹਿੰਦੇ ਸੰਗਤ ਕਰ ਤੂੰ। ਗੁਰੂ ਮਹਾਰਾਜ ਕਹਿੰਦੇ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ। ਭਾਈ ਗੁਰੂ ਸਾਧੂ ਦੀ ਸੰਗਤ ਕਰ। ਜੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਚਨਾਂ ਨਾਲ ਜੁੜਨਾ, ਇਹ ਸੱਚੀ ਸੰਗਤ ਹੈ। ਗੁਰੂ ਦੀ ਬਾਣੀ ਸੁਣਨੀ, ਸ਼ਬਦ ਵਿਚਾਰ ਸੁਣਨੀ ਸੱਚੀ ਸੰਗਤ ਹੈ। ਕੀਰਤਨ ਕਥਾ ਸੁਣਨੀ ਸੱਚੀ ਸੰਗਤ ਹੈ। ਕਈ ਤਾਂ ਵਿੱਚ ਗਾਣੇ ਹੀ ਗਾਉਣ ਲੱਗ ਜਾਂਦੇ ਨੇ। ਮੈਂ ਉਹ ਦੇਖਦਾ ਸੀਗਾ ਨੈੱਟ 'ਤੇ, ਉਹ ਬਾਬਾ ਕੀਰਤਨ ਕਰਦਾ ਕਰਦਾ ਬੋਲੀਆਂ ਜਿਹੀਆਂ ਪਾਉਣ ਲੱਗ ਗਿਆ, ਦੱਸ ਪਤਾ ਨਹੀਂ।
ਸੋ ਮਹਾਰਾਜ ਬਖਸ਼ਿਸ਼ ਕਰਨ, ਸੱਚੀ ਸੰਗਤ ਦੀ ਦਾਤ ਹੀ ਦੇਣ। ਇੱਕੋ ਨਾਮ ਦੀ ਗੱਲ ਜਿੱਥੇ ਹੁੰਦੀ ਆ, ਉਹੀ ਸੰਗਤ ਗੁਰੂ ਕਿਰਪਾ ਕਰਕੇ ਸਾਨੂੰ ਬਖਸ਼ਿਸ਼ ਕਰਨ। ਮਹਾਰਾਜ ਨੇ ਇੱਥੇ ਦੱਸਿਆ ਵੀ ਸੁਭ ਚਿੰਤਨ ਗੋਬਿੰਦ ਰਮਣ ਨਿਰਮਲ ਸਾਧੂ ਸੰਗ, ਨਾਨਕ ਨਾਮ ਨਾ ਬਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਨਾਨਕ ਨਾਮ ਨਾ ਬਿਸਰੋ ਇੱਕ ਘੜੀ ਕਰ ਕਿਰਪਾ ਭਗਵੰਤ। ਹੁਣ ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ ਵੀ ਹੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਨੂੰ ਭੁਲਾਇਓ ਨਾ। ਹੇ ਭਗਵਾਨ, ਮੈਂ ਨਾਨਕ ਉੱਤੇ ਕਿਰਪਾ ਕਰ ਕਿ ਮੈਂ ਇੱਕ ਘੜੀ ਭਰ ਵੀ ਤੇਰਾ ਨਾਮ ਨਾ ਭੁਲਾਵਾਂ। ਪੌੜੀ ਵਾਲੇ ਬੰਦ 'ਚ ਮਹਾਰਾਜ ਕਹਿੰਦੇ, ਤੇਰਾ ਕੀਤਾ ਹੋਏ ਤਾਂ ਕਾਹੇ ਡਰ ਪੀਏ। ਲੈ ਹੁਣ ਇੱਥੇ ਇਹ ਵੀ ਗੱਲ ਚੰਗੀ ਤਰ੍ਹਾਂ ਸਮਝ ਲਓ ਭਾਈ ਵੀ ਜਦੋਂ ਪ੍ਰਭੂ ਪਰਮਾਤਮਾ ਦਾ ਕੀਤਾ ਹੁੰਦਾ ਉਦੋਂ ਡਰਿਆ ਨਾ ਕਰ ਤੂੰ, ਕੀਤਾ ਤਾਂ ਉਹਦਾ ਹੀ ਹੁੰਦਾ। ਮਨੁੱਖੇ ਜਨਮ ਦੀ ਦਾਤ ਵੀ ਉਹਨੇ ਦਿੱਤੀ ਆ, ਸੁੱਖ ਸਹੂਲਤਾਂ ਵੀ ਉਹ ਦੇ ਰਿਹਾ, ਐਵੇਂ ਨਾ ਡਰਿਆ ਕਰ। ਲੋਕੀ ਕਈ ਤਾਂ ਪਹਿਲਾਂ ਤਾਂ ਠੰਡ ਤੋਂ ਡਰੀ ਜਾਂਦੇ ਸੀ, ਕੱਲ੍ਹ ਕਦੇ ਬੜੀ ਠੰਡ ਆ, ਬੜੀ ਠੰਡ ਆ, ਅੱਜ ਮੀਂਹ ਤੋਂ ਡਰੀ ਜਾਂਦੇ ਹੋਣੇ, ਅੱਜ ਬਾਰਿਸ਼ ਪੈ ਗਈ ਨਾ, ਹੁਣ ਠਾਰੀ ਘੱਟ ਜਾਊਗੀ ਥੋੜ੍ਹੀ ਜਿਹੀ, ਫਿਰ ਇੱਕ ਦੋ ਦਿਨਾਂ ਤੱਕ ਵਧੂਗੀ ਵੀ, ਕਿਉਂਕਿ ਮੌਸਮ ਆ ਠੰਡ ਦਾ। ਮਨੁੱਖ ਕੀ ਕਰਦਾ, ਠੰਡ ਤੋਂ ਵੀ ਡਰੀ ਜਾਂਦਾ, ਗਰਮੀ ਤੋਂ ਵੀ ਡਰੀ ਜਾਂਦਾ। ਸਾਡੇ ਨਾਲੋਂ ਪਸ਼ੂ ਪੰਛੀ ਚੰਗੇ ਆ, ਮੈਂ ਤਾਂ ਕਹਿੰਦਾ ਪਸ਼ੂ ਪੰਛੀ ਨਾ ਗਰਮੀ ਤੋਂ ਡਰਦੇ ਆ ਨਾ ਸਰਦੀ ਤੋਂ ਡਰਦੇ ਆ, ਬਸ ਉਹਦਾ ਕੀਤਾ ਸਿਰ ਮੱਥੇ ਮੰਨਦੇ ਆ, ਗਰਮੀ ਵੀ ਸਹੀ ਜਾਂਦੇ ਆ ਅਤੇ ਠੰਡ ਵੀ ਸਹੀ ਜਾਂਦੇ, ਨਾਲੇ ਬਾਹਰ ਹੀ। ਸਾਡੇ ਕੋਲੇ ਗੁਰੂ ਸਾਹਿਬ ਨੇ ਅਕਾਲ ਪੁਰਖ ਵਾਹਿਗੁਰੂ ਨੇ ਵੱਡੀ ਕਿਰਪਾ ਕੀਤੀ ਆ, ਸੋਹਣੇ ਘਰ ਦਿੱਤੇ ਆ, ਸੋਹਣੇ ਬੈੱਡ ਗੱਦੇ ਦਿੱਤੇ ਆ, ਰਜਾਈਆਂ ਲੇਫ ਕੰਬਲ ਵਧੀਆ ਦਿੱਤੇ ਨੇ ਸਾਨੂੰ ਲੈਣ ਨੂੰ, ਅਤੇ ਅਸੀਂ ਫੇਰ ਵੀ ਡਰੀ ਜਾਂਦੇ ਹਾਂ। ਅਸੀਂ ਕੱਪੜਿਆਂ ਦਾ ਪ੍ਰਬੰਧ ਆਪਾਂ ਗਰਮੀ ਸਰਦੀ ਵਾਲਿਆਂ ਦਾ ਕਰ ਲੈਂਦੇ ਹਾਂ, ਮਨੁੱਖ ਫੇਰ ਵੀ ਡਰਦਾ ਰਹਿੰਦਾ, ਯਾਰ ਬੜੀ ਗਰਮੀ ਆ, ਬੜੀ ਸਰਦੀ ਆ। ਇਹ ਨਾ ਸ਼ੁਕਰਾ, ਇਹ ਮਨੁੱਖ ਇਨਸਾਨ ਇੱਕ ਨਾ ਸ਼ੁਕਰਾ ਹੋਇਆ ਹੋਇਆ, ਉਹਦੇ ਕੀਤੇ ਨੂੰ ਪ੍ਰਵਾਨ ਨਹੀਂ ਕਰਦਾ। ਪਸ਼ੂ ਪੰਛੀ ਪੇੜ ਪੌਦੇ ਐਂ ਖੁਸ਼ੀਆਂ ਮਾਰਦੇ। ਹੁਣ ਦੇਖਿਓ ਪੇੜ ਕਿਵੇਂ ਲਹਿਰਾਂ ਬਹਿਰਾਂ ਮਾਰਨਗੇ, ਫਸਲਾਂ ਵੀ ਲਹਿਰਾਂ ਬਹਿਰਾਂ ਮਾਰਨਗੀਆਂ, ਕਿਉਂਕਿ ਉਹਨਾਂ ਨੂੰ ਬਾਰਿਸ਼ ਪਈ ਅਤੇ ਖੁਸ਼ ਆ ਉਹ। ਆਪਾਂ ਕਹਿੰਦੇ ਨੇ ਪਾਣੀ ਬੜਾ ਖੜ੍ਹ ਗਿਆ ਜਾਂ ਰਾਹ ਹੀ ਬੜਾ ਖਰਾਬ ਆ। ਅਸੀਂ ਜਾਣੀ ਕਿੰਤੂ ਪਰੰਤੂ ਕਰਨੋਂ ਹਟਣਾ ਨਹੀਂ। ਨਾ ਭਾਈ, ਮਹਾਰਾਜ ਕਹਿੰਦੇ ਤੇਰਾ ਕੀਤਾ ਹੋਏ ਤਾਂ ਕਾਹੇ ਡਰ ਪੀਏ। ਪ੍ਰਭੂ ਪਰਮਾਤਮਾ ਦੀ ਬਖਸ਼ਿਸ਼ ਹੈ, ਬਾਰਿਸ਼ ਹੋਈ ਆ, ਰਾਹ ਗਿੱਲੇ ਹੋਏ ਆ, ਕੋਈ ਗੱਲ ਨਹੀਂ, ਡਰਿਆ ਨਾ ਕਰ। ਹੇ ਪ੍ਰਭੂ ਜੋ ਕੁਝ ਵਰਤਾਵ ਵਾਹਿਗੁਰੂ, ਹੇ ਪ੍ਰਭੂ ਜੋ ਕੁਝ ਵਾਪਰਦਾ ਹੈ ਤੇਰਾ ਹੀ ਕੀਤਾ ਹੁੰਦਾ ਹੈ, ਤਾਂ ਅਸੀਂ ਕਿਉਂ ਕਿਸੇ ਤੋਂ ਡਰੀਏ। ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਮਹਾਰਾਜ ਕਹਿੰਦੇ ਜਿਸ ਨੂੰ ਮਿਲ ਕੇ ਪ੍ਰਭੂ ਦਾ ਨਾਮ ਜਪਿਆ ਜਾਏ, ਉਸ ਅੱਗੇ ਆਪਣਾ ਆਪ ਭੇਟ ਕਰ ਦੇਣਾ ਚਾਹੀਦਾ ਹੈ। ਮਨ ਗੁਰੂ ਨੂੰ ਦੇ ਦੇ, ਮਨ ਆਈਆਂ ਛੱਡ ਦੇ। ਹੁਣ ਕਈ ਮੇਰੇ ਵਰਗੇ ਕਹਿਣਗੇ ਬਸ ਆਪਾਂ ਤਨ ਮਨ ਗੁਰੂ ਨੂੰ ਹੀ ਸੌਂਪਿਆ ਹੋਇਆ, ਗੁਰੂ ਦੀ ਇੱਕ ਨਹੀਂ ਮੰਨਣੀ, ਕਰਨੀਆਂ ਮਨ ਆਈਆਂ। ਨਹੀਂ ਭਾਈ, ਇਹ ਉਹ ਨਹੀਂ ਹੁੰਦਾ। ਗੁਰੂ ਨੂੰ ਅਰਪਣ ਕਰਨਾ ਹੁੰਦਾ ਬਈ ਗੁਰੂ ਦੇ ਕਹੇ ਮੁਤਾਬਕ ਤੇਰਾ ਜੀਵਨ ਹੋਵੇ। ਕਿਰਤ ਕਮਾਈ ਕਰਦਾ ਤੂੰ, ਪੈਸਾ ਧੇਲਾ ਤੇਰੇ ਕੋਲੇ ਵਾਧੂ ਆ ਹੈਗਾ, ਚਲੋ ਆਉਂਦਾ ਹੀ ਆ, ਸਾਰਿਆਂ ਕੋਲੇ ਹੀ ਆਉਂਦਾ ਰਿਜ਼ਕ ਪਾਣੀ, ਉਹਦਾ ਸ਼ੁਕਰਾਨਾ ਕਰ ਤੇ ਕਮਾਈ ਹੋਈ ਆਪਦਾ ਪੈਸਾ ਆਪਦਾ ਕਮਾਇਆ ਹੋਇਆ ਚੰਗੇ ਥਾਂ ਤੇ ਵਰਤੋਂ ਕਰ ਉਹਦੀ, ਲੱਚਰ ਪੁਣੇ ਤੇ ਨਾ ਖਰਚ ਕਰ, ਸ਼ਰਾਬਾਂ ਦੇ ਦੌਰ ਚਲਾ ਚਲਾ ਕੇ ਨਾ ਖਰਚ ਕਰ। ਇਹ ਫਿਰ ਮਨ ਦੇਤਾ ਸਮਝ ਲਓ, ਜੇ ਗੁਰੂ ਦੇ ਕਹੇ ਗੁਰੂ ਨੂੰ ਮਨ ਦੇਤਾ ਤਾਂ ਫਿਰ ਗੁਰੂ ਦੀ ਮਰਜ਼ਾਦਾ ਅਨੁਸਾਰ ਹੀ ਸਾਰੇ ਕਾਰੋ ਵਿਹਾਰ, ਧੀਆਂ ਪੁੱਤਰਾਂ ਦੇ ਵਿਆਹ ਵੀ ਗੁਰੂ ਮਰਜ਼ਾਦਾ ਅਨੁਸਾਰ। ਕੋਈ ਜੀਵ ਚੜ੍ਹਾਈ ਕਰ ਗਿਆ, ਉਹਦਾ ਮਰਨਾ ਕਰਨਾ ਉਹ ਵੀ ਫਿਰ ਗੁਰੂ ਦੇ ਰਹਿਤ ਮਰਜ਼ਾਦਾ ਅਨੁਸਾਰ ਦੱਸੀ ਹੋਈ ਪੰਥ ਦੀ। ਜੇ ਮਨ ਮਰਜ਼ੀਆਂ ਕਰਨੀਆਂ ਫੇਰ ਤੂੰ ਭਾਈ ਤਨ ਮਨ ਕਾਹਦਾ ਦੇਤਾ ਨਾ, ਫਿਰ ਤਾਂ ਕਹਿਣ ਮੁਤਾਬਕ ਹੀ ਆ, ਬਸ ਇਕੱਲਾ ਕਹਿਣ ਤੇ ਹੀ ਸੀਮਤ ਆ ਵੀ ਅਸੀਂ ਮਨ ਵੀ ਦੇਤਾ ਤਨ ਵੀ ਦੇਤਾ। ਮਹਾਰਾਜ ਕਹਿੰਦੇ ਨੇ ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਏ, ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਜਿਹਨੂੰ ਮਿਲ ਕੇ ਪ੍ਰਭੂ ਪ੍ਰਮਾਤਮਾ ਦਾ ਨਾਮ ਜਪਿਆ ਜਾਂਦਾ, ਉਹਨੂੰ ਆਪਣਾ ਜੀ ਅਰਪਣ ਕਰ, ਗੁਰੂ ਦੇ ਕਹੇ ਅਨੁਸਾਰ ਆਪਣਾ ਜੀਵਨ ਕਰ ਭਾਈ। ਕੱਲਾ ਮੱਥਾ ਟੇਕਣਾ ਨਹੀਂ ਗੁਰੂ ਨੂੰ ਅਰਪਣ ਕਰਨਾ ਹੁੰਦਾ, ਤਨ ਮਨ ਅਰਪਣ ਕਰਨਾ ਹੁੰਦਾ ਵੀ ਤਨ ਗੁਰੂ ਤੋਂ ਬਿਨਾਂ ਹੋਰ ਕਿਤੇ ਨਾ ਝੁਕੇ ਜਾ ਕੇ। ਸਿਰਫ ਗੁਰੂ ਗ੍ਰੰਥ ਸਾਹਿਬ ਅੱਗੇ ਸੀਸ ਝੁਕਦਾ ਕਿ ਆਪਣਾ ਝੁਕ ਗਿਆ, ਇਸ ਤੋਂ ਬਾਅਦ ਕਿਤੇ ਹੋਰ ਨਾ ਝੁਕੇ। ਇਹ ਤਨ ਅਰਪਣ ਕਰਨਾ, ਗੁਰੂ ਦੀ ਸੇਵਾ ਵਿੱਚ ਰਹਿਣਾ, ਸਿਰਫ ਤੇ ਸਿਰਫ ਗੁਰੂ ਘਰ ਵਿੱਚ ਹੀ ਗੁਰੂ ਦੇ ਦੱਸੇ ਅਨੁਸਾਰ ਹੀ ਸੇਵਾ ਕਰਨੀ। ਪੂਜਾ ਪੁਜਾਰੀ ਕੋਈ ਨਹੀਂ ਹੈ, ਕੋਈ ਪੂਜਾ ਪੁਜਾਰੀ ਨਹੀਂ ਕਰਨੀ। ਪੂਜਾ ਇੱਕ ਕਰਨੀ ਆ, ਮਹਾਰਾਜ ਦੱਸਦੇ ਨੇ ਗੁਰਬਾਣੀ 'ਚ, ਪੂਜਾ ਕੀਚੇ ਨਾਮ ਧਿਆਈਏ, ਬਿਨ ਨਾਮੇ ਪੂਜ ਨਾ ਹੋਏ। ਮਹਾਰਾਜ ਕਹਿੰਦੇ ਜੇ ਤੂੰ ਪੂਜਾ ਕਰਨੀ ਆ ਤਾਂ ਪ੍ਰਭੂ ਪਰਮਾਤਮਾ ਦਾ ਨਾਮ ਧਿਆਉਣਾ ਕਰ, ਬਸ ਕੱਲਾ ਉਹਦਾ ਨਾਮ ਸਿਮਰ, ਉਹਨੂੰ ਧਿਆਨ ਵਿੱਚ ਰੱਖ, ਤੇਰੀ ਪੂਜਾ ਹੋ ਰਹੀ ਹੈ, ਪਰਮਾਤਮਾ ਦੀ ਪੂਜਾ ਹੋ ਰਹੀ ਹੈ। ਫਿਰ ਆ ਨਿੱਕੀਆਂ ਮੋਟੀਆਂ ਪੂਜਾ ਪੁਜਾਰੀਆਂ ਨਹੀਂ। ਹੁਣ ਮੈਂ ਕਹਿ ਹੀ ਦਿੰਦਾ, ਬਾਸੜੀਆ ਪੂਜ ਲਿਆ, ਜੰਡ ਪੂਜ ਲਿਆ, ਕਬਰ ਪੂਜ ਲਈ, ਨਿੱਕੇ ਨਿੱਕੀਆਂ ਨਿੱਕੀਆਂ ਇਹ ਪੂਜਾ ਪੁਜਾਰੀਆਂ ਨਹੀਂ ਕਰਨੀਆਂ, ਇਹ ਤਾਂ ਕਰਮ ਕਾਂਡ ਹੈ। ਪੂਜਾ ਇੱਕੋ ਇੱਕ ਹੀ ਆ ਵੀ ਨਾਮ ਜਪਣਾ ਤੇ ਪੂਜਾ ਕਰਨੀ ਹੈ, ਪ੍ਰਮਾਤਮਾ ਦਾ ਨਾਮ ਜਪਣਾ ਹੀ ਸੱਚੀ ਪੂਜਾ ਹੈ। ਆ ਮਹਾਰਾਜ ਦੱਸਦੇ ਨੇ, ਤੇਰਾ ਕੀਤਾ ਹੋਏ ਤਾਂ ਕਾਹੇ ਡਰਪੀਏ, ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ।
ਤਨ ਦੇਤਾ ਵੀ ਗੁਰੂ ਤੋਂ ਬਿਨਾਂ ਕਿਤੇ ਹੋਰ ਨਹੀਂ ਝੁਕੂਗਾ ਜਾ ਕੇ, ਤੇ ਮਨ ਦੇਤਾ ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨਾ। ਕੋਈ ਧੀ ਪੁੱਤਰ ਦਾ ਵਿਆਹ ਕਰਨਾ, ਕੋਈ ਕਰ ਮਤਲਬ ਕਿਸੇ ਵੀ ਕਿਸਮ ਦਾ ਕੋਈ ਕਾਰੋਬਾਰ ਆਪਾਂ ਕਰਨਾ, ਗੁਰੂ ਮਰਜ਼ਾਦਾ ਅਨੁਸਾਰ ਕਰਨਾ। ਇਹ ਮਨ ਦੇਤਾ, ਮਨ ਆਈਆਂ ਛੱਡਤੀਆਂ। ਗੁਰੂ ਕਹਿੰਦਾ ਸਾਬਤ ਸੂਰਤ ਹੋ ਜਾ, ਖੰਡੇ ਬਾਟੇ ਦੀ ਪੌਲ ਛਕਣੀ ਆ, ਪੰਥ ਖਾਲਸਾ ਵਿੱਚ ਸ਼ਾਮਲ ਹੋਣਾ, ਇਹ ਗੁਰੂ ਦਾ ਹੁਕਮ ਹੈ, ਮੰਨ ਲਾ। ਵਹਿਮ ਭਰਮ ਕਰਮ ਕਾਂਡ ਛੱਡਣੇ ਆ, ਦਿਨ ਵਾਰਾਂ ਦੇ ਭਰਮ ਛੱਡ ਦੇਣੇ ਆ ਵੀ ਅੱਜ ਤਾਂ ਸ਼ਨੀਵਾਰ ਆ ਜੀ, ਕਈ ਬੀਬੀਆਂ ਕੇਸੀ ਨਹੀਂ ਨਹਾਉਂਦੀਆਂ, ਅੱਜ ਵੀਰਵਾਰ ਆ, ਕਾਹਤੋਂ ਭਾਈ? ਕਹਿੰਦੀ ਮੇਰਾ ਵੀਰ ਇੱਕ ਆ। ਕੀ ਸੰਬੰਧ ਆ ਵੀ ਉਹਦੇ ਨਾਲ? ਕੋਈ ਨਹੀਂ। ਕੇਸ ਧੋਣ ਵਾਲੇ ਆ, ਠੀਕ ਆ, ਅੱਜ ਕੱਲ੍ਹ 2-4 ਦਿਨ ਨਿਕਲ ਜਾਂਦੇ ਆ, ਗਰਮੀ ਦੇ ਵਿੱਚ ਪਸੀਨਾ ਆਇਆ ਹੁੰਦਾ ਆਪਾਂ ਰੋਜ਼ ਵੀ ਧੋ ਲੈਂਦੇ ਆ, ਜਾਂ ਦੂਜੇ ਤੀਜੇ ਦਿਨ ਜੇ ਨਹੀਂ ਪਸੀਨਾ ਆਉਂਦਾ ਦੂਜੇ ਤੀਜੇ ਦਿਨ ਧੋ ਲੈਂਦਾ ਕੇਸ। ਸਰੀਰ ਆਪਾਂ ਰੋਜ਼ ਧੋਂਦੇ ਆ, ਇਸ਼ਨਾਨ ਕਰਦੇ ਹੀ ਆ। ਵਹਿਮਾਂ ਭਰਮਾਂ ਚੋਂ ਨਿਕਲਣਾ, ਕਰਮਕਾਂਡ ਨਹੀਂ ਕਰਨੇ, ਇਹ ਜੀਓ ਦੇਣਾ ਪ੍ਰਭੂ ਪਰਮਾਤਮਾ ਨੂੰ, ਜਿਹੜਾ ਮਹਾਰਾਜ ਦੱਸਦੇ ਨੇ, ਜਿਸ ਮਿਲ ਜਪੀਏ ਨਾਉ ਤਿਸ ਜੀਓ ਅਰਪੀਏ। ਅਰਪਣ ਕਰਨਾ ਆਪਣਾ ਜੀ, ਮਨ ਆਪਣਾ ਅਰਪਣ ਕਰਨਾ ਗੁਰੂ ਨੂੰ, ਮਨ ਆਈਆਂ ਛੱਡ ਦੇਣੀਆਂ ਬਸ, ਗੁਰੂ ਦੇ ਕਹੇ ਅਨੁਸਾਰ ਜੀਵਨ ਬਸਰ ਕਰਨਾ। ਤੇ ਨਹੀਂ ਤਾਂ ਹੁਣ ਘਰ ਪਰਿਵਾਰ ਦੇ ਵਿੱਚ, ਸਾਡੇ ਘਰ 'ਚ ਹੀ ਲਾ ਲਓ, ਚੱਲ ਸਾਡੇ ਘਰ ਵਿੱਚ ਮਹਾਰਾਜ ਦੀ ਕਿਰਪਾ ਨਾਲ ਮੈਂ ਗੁਰਮਤਿ ਅਨੁਸਾਰ ਜੀਵਨ ਬਸਰ ਕਰਨ ਦੀ ਕੋਸ਼ਿਸ਼ ਕਰ ਰਿਹਾ। ਤੇ ਜੋ ਮਤਲਬ ਕਰਮ ਵੀ ਆ, ਕਿਰਿਆ ਕਰਮ ਵੀ ਆ, ਜਿਵੇਂ ਕੋਈ ਜੀਵ ਚੜ੍ਹਾਈ ਕਰ ਗਿਆ, ਸਾਡੇ ਬੱਚਿਆਂ ਦੀ ਤਾਈ ਚੜ੍ਹਾਈ ਕਰ ਗਈ, ਉਹ ਵੀ ਮੈਂ ਗੁਰਮਰਜ਼ਾਦਾ ਅਨੁਸਾਰ ਕਰਨ ਦੀ ਕੋਸ਼ਿਸ਼ ਕੀਤੀ ਪੂਰੀ। ਵਿਆਹ ਵੀ ਆਪਣੇ ਦਾ ਹਰਪ੍ਰੀਤ ਦਾ ਵੀ, ਦੂਜੇ ਦਾ ਕੁਲਜੀਤ ਦਾ ਵੀ ਗੁਰਮਰਜ਼ਾਦਾ ਅਨੁਸਾਰ ਕਰਨ ਦੀ ਕੋਸ਼ਿਸ਼ ਕੀਤੀ, ਪੂਰੀ ਕੋਸ਼ਿਸ਼ ਕੀਤੀ। ਪਰ ਉਹਦੇ ਵਿੱਚ ਕੀ ਹੋਇਆ, ਮਾਮੀਆਂ ਨਾਨੀਆਂ ਨਹੀਂ ਸੂਤ ਆਉਂਦੀਆਂ। ਲੈ ਇਹ ਤਾਂ ਚੱਲਦਾ ਹੀ ਆ ਹੁਣ ਇੰਨਾ ਕੁ ਤਾਂ ਠੀਕ ਆ ਜੀ। ਜਾਣੀ ਕਿ ਦੂਜੇ ਲੱਤਾਂ ਖਿੱਚਣ ਵਾਲੇ ਬਹੁਤ ਹੁੰਦੇ ਆ, ਪਰ ਮਹਾਰਾਜ ਕਹਿੰਦੇ ਆ ਦਿਲ ਰੱਖੀਏ ਪਹਾੜਾਂ ਵਰਗਾ ਤੇ ਹਾਥੀਆਂ ਦੀ ਤੋਰ ਤੁਰ ਗਏ, ਇਹਨਾਂ ਦੀ ਪਰਵਾਹ ਨਾ ਕਰ ਤੂੰ। ਜੇ ਤੂੰ ਗੁਰੂ ਵਾਲੇ ਰਸਤੇ ਤੇ ਚੱਲਣਾ, ਫਿਰ ਇਹਨਾਂ ਦੀ ਨਾ ਪਰਵਾਹ ਕਰ ਲੋਕਾਂ ਦੀ। ਫਿਰ ਜਿਵੇਂ ਕਹਿੰਦੇ ਆ ਕਰੀ ਜਾਣ ਦੇ, ਇਹਨਾਂ ਨੂੰ ਪਿੱਛੇ ਹਟਾ। ਗੁਰੂ ਦੇ ਸਿੱਖ ਦਾ ਫਰਜ਼ ਆ ਵੀ ਮੈਂ ਗੁਰੂ ਦੇ ਦੱਸੇ ਰਾਹ ਤੇ ਚੱਲਣਾ, ਤੁਹਾਡੀਆਂ ਨਹੀਂ ਮੰਨਣੀਆਂ। ਫਿਰ ਗੁੱਸੇ ਵੀ ਹੁੰਦੇ ਆ, ਐਂ ਤਾਂ ਯਾਰ ਐਂ ਤਾਂ ਚਾਚਾ ਹੁੰਦਾ ਹੀ ਆ, ਵੀ ਐਂ ਚਾਚਾ ਨਹੀਂ ਹੁੰਦਾ, ਇਹ ਗੁਰੂ ਦੀ ਦੱਸੀ ਮਰਜ਼ਾਦਾ। ਬਹੁਤ ਜ਼ੋਰ ਲਾਉਣਾ ਮੈਂ, ਫੇਰ ਵੀ ਕਰ ਜਾਂਦੇ ਨੇ ਕਰਮ ਕਾਂਡ ਵਿੱਚ। ਸੋ ਮਹਾਰਾਜ ਕਹਿੰਦੇ ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਗੁਰੂ ਨੂੰ ਮਿਲ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਤੇ ਇਹਨੂੰ ਆਪਣਾ ਜੀ ਅਰਪਣ ਕਰਨਾ, ਆਪਣਾ ਮਨ ਅਰਪਣ ਕਰ ਦੇਣਾ ਤੇ ਮਨ ਮਰਜ਼ੀ ਛੱਡ ਦੇਣੀ ਆ।
ਆਪਣੇ ਪ੍ਰੋਗਰਾਮ ਦੇ ਵਿੱਚ ਤਾਂ ਚੱਲ ਦੂਜੇ ਦੇ ਤਾਂ ਆਪਾਂ ਦਖਲਅੰਦਾਜ਼ੀ ਨਹੀਂ ਦੇ ਸਕਦੇ, ਕਿਉਂਕਿ ਮਨੁੱਖ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ, ਜਿਵੇਂ ਮਰਜ਼ੀ ਕਰੀ ਜਾਵੇ। ਪਰ ਆਪਦੇ ਘਰ ਦੇ ਪ੍ਰੋਗਰਾਮ ਦੇ ਵਿੱਚ ਕੋਈ ਵੀ ਆ, ਚਾਹੇ ਖੁਸ਼ੀ ਦਾ ਚਾਹੇ ਗਮੀ ਦਾ, ਉਦੋਂ ਤਾਂ ਗੁਰਮਰਯਾਦਾ ਅਨੁਸਾਰ ਚੱਲ ਪਾ ਨਾ ਤੂੰ। ਪਰ ਅਸੀਂ ਗੁਰਮਰਯਾਦਾ ਸਮਝੀ ਨਹੀਂ ਵੀ ਗੁਰਮਰਯਾਦਾ ਹੈ ਕੀ ਆ। ਆਪਾਂ ਤਾਂ ਮੱਥਾ ਟੇਕਣ ਤੇ ਸੀਮਤ ਆਏ, ਮੱਥਾ ਟੇਕਿਆ, ਚਲੋ ਜੀ, ਦੋ ਪਤਾਸੇ ਲਏ, ਚਲੇ ਗਏ। ਗੁਰੂ ਦੀ ਗੱਲ ਸੁਣ ਕੇ ਮੰਨਣੀ ਆ। ਮਹਾਰਾਜ ਕਹਿੰਦੇ, ਦੇਖੋ ਮੈਂ ਇਸ ਪੰਕਤੀ ਤੇ ਰੁਕਿਆ ਹੋਇਆ ਜੀ। ਮਹਾਰਾਜ ਕਹਿੰਦੇ, ਜਿਸ ਮਿਲ ਜਪੀਏ ਨਾਉ ਤਿਸ ਜੀਉ ਅਰਪੀਏ। ਗੁਰੂ ਨੂੰ ਮਿਲ ਕੇ ਨਾਮ ਜਪਿਆ ਜਾਂਦਾ ਤੇ ਇਹਨੂੰ ਆਪਣਾ ਜੀ ਅਰਪਣ ਕਰਦੇ, ਵਹਿਮ ਭਰਮ ਕਰਮ ਕਾਂਡ ਛੱਡ ਦੇ, ਝੂਠੀਆਂ ਮੰਨਤਾਂ ਮੰਨਤਾਵਾਂ ਛੱਡ ਦੇ। ਇੱਕੋ ਹੀ ਮੰਨਤਾ ਹੈ ਵੀ ਜਿਹੜੀ ਗੁਰੂ ਦੀ ਗੱਲ ਮੰਨਣੀ ਹੈ, ਇਹੀ ਮੰਨਤਾ ਬਹੁਤ ਹੈ। ਇਹੀ ਮੰਨਤਾ ਕਰ ਲਾ ਤੂੰ, ਗੁਰੂ ਦੇ ਸ਼ਬਦ ਨਾਲ ਜੁੜ ਜਾ, ਗੁਰੂ ਦੀ ਗੱਲ ਮੰਨ ਲਾ, ਵਹਿਮ ਭਰਮ ਕਰਮ ਕਾਂਡ ਛੱਡ ਦੇ, ਦੁਨੀਆ ਦੀ ਪਰਵਾਹ ਨਾ ਕਰ। ਦੁਨੀਆ ਤਾਂ ਦੋ ਪਾਸਿਆਂ ਤੋਂ ਕੱਟਦੀ ਹੈ, ਦਾਤੀ ਤਾਂ ਇੱਕ ਪਾਸਿਆਂ ਤੋਂ ਕੱਟਦੀ ਹੈ, ਦੁਨੀਆ ਤਾਂ ਦੋਨਾਂ ਪਾਸਿਆਂ ਤੋਂ ਕੱਟਦੀ ਹੈ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਆਏ ਚਿੱਤ ਨਿਹਾਲ ਸਾਹਿਬ ਬੇਸੁਮਾਰ। ਆਏ ਚਿੱਤ ਨਿਹਾਲ ਸਾਹਿਬ ਬੇਸੁਮਾਰ। ਮਹਾਰਾਜ ਕਹਿੰਦੇ ਜੇ ਬੇਅੰਤ ਸਾਹਿਬ ਚਿੱਤ ਵਿੱਚ ਆ ਵਸੇ ਤਾਂ ਨਿਹਾਲ ਹੋ ਜਾਈਦਾ ਹੈ। ਫਿਰ ਜ਼ਿੰਦਗੀ ਐ ਜੀਣ ਦਾ ਆਨੰਦ ਆ ਜਾਂਦਾ ਜਦੋਂ ਗੁਰੂ ਦਾ ਗਿਆਨ ਵਸਦਾ ਹਿਰਦੇ ਘਰ ਵਿੱਚ। ਜ਼ਿੰਦਗੀ ਜੀਣ ਦਾ ਆਨੰਦ ਕਿਵੇਂ ਆਉਂਦਾ? ਫਿਰ ਉਹ ਕਿਸੇ ਵੀ ਕਿਸਮ ਦੀ ਪਰਵਾਹ ਨਹੀਂ ਕਰਦਾ ਗੁਰੂ ਦਾ ਪਿਆਰਾ, ਜੋ ਮਰਜ਼ੀ ਹੋਈ ਜਾਵੇ। ਕੋਈ ਦੁੱਖ ਤਕਲੀਫ ਆ ਗਿਆ ਤਾਂ ਵੀ ਨਹੀਂ ਕੋਈ ਪਰਵਾਹ, ਕੋਈ ਸੁੱਖ ਆ ਗਏ ਉਦੋਂ ਵੀ ਨਹੀਂ ਹੰਕਾਰੀ ਹੁੰਦਾ। ਬਸ ਇੱਕੇ ਰੰਗ ਦੇ ਵਿੱਚ ਦਸ਼ਮੇਸ਼ ਪਿਤਾ ਨੇ ਆਪਾਂ ਨੂੰ ਇਹੀ ਸਿਖਾਇਆ। ਜਿੱਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਹੋਇਆ, ਉਦੇ ਉਹਨੇ ਡੀਜਿਆਂ ਦੇ ਗਾਣਿਆਂ ਦੇ ਭੰਗੜੇ ਨਹੀਂ ਪਾਏ, ਤੇ ਜਿੱਦੇ ਲਾਸ਼ਾਂ ਕੋਲ ਦੀ ਲੰਘ ਕੇ ਜਾਣਾ ਪਿਆ, ਉਹਦੇ।